ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ, ਬਾਈ ਪਲਵਿੰਦਰ ਸਿੰਘ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਦੋ ਪਸ਼ੂ ਇੱਥੇ ਵਿਕਾਊ ਆ, ਮੱਝਾਂ ਹੀ ਆ ਅੱਜ ਤਕਰੀਬਨ ਦੋਵੇਂ, ਸੂਈ ਸਵਾਈ ਤੇ ਇੱਕ ਤਿਆਰੀ ਤੇ। ਜੁੜੇ ਰਹੋ ਐਂਡ ਤੱਕ, ਬਣੇ ਰਹੋ। ਕਰਦੇ ਆ ਗੱਲਬਾਤ ਬਾਈ ਪਲਵਿੰਦਰ ਨਾਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਭੱਤੇ, ਜਾਇਜ਼ ਕੀਮਤ ਦੇ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ। ਆਓ ਜੀ ਕਰੀਏ ਡਿਟੇਲ ਤੁਹਾਡੇ ਨਾਲ ਸਾਂਝੀ। ਬਾਈ ਪਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ, ਕਿਰਪਾ ਭਰਾ।
ਹਾਂਜੀ, ਸਿਹਤਾਂ ਠੀਕ ਠਾਕ ਆ?
ਕਿਰਪਾ ਰੱਬ ਦੀ ਜੀ।
ਚਲੋ ਕਿਰਪਾ ਚਾਹੀਦੀ ਆ।
ਤੁਸੀਂ ਦੱਸੋ?
ਹੋਰ ਭੈਣ ਭਰਾਵਾਂ ਦੀ ਚੜ੍ਹਦੀ ਕਲਾ ਮਹਾਰਾਜ ਕਰੇ।
ਤੇ ਐਡਰੈਸ ਕਰ ਲਗੇ ਨੋਟ।
ਨੌਸ਼ਹਿਰਾ ਪੰਨੂਆਂ ਪਿੰਡ, ਤਰਨਤਾਰਨ ਤਹਿਸੀਲ, ਜ਼ਿਲ੍ਹਾ ਤਰਨਤਾਰਨ।
Mobile number?
9915686553।
ਕਿੰਨੇ ਪਸ਼ੂ ਅੱਜ ਬਾਈ ਜੀ? ਇਹ ਗੱਭਣ ਹੈ ਫਿਰ?
ਹਾਂਜੀ ਸੰਧੂ ਸਾਹਿਬ, ਗੱਭਣ ਹੈ।
ਕਿੰਨਾ ਕੁ ਟਾਈਮ ਰਹਿ ਗਿਆ?
ਇਹ 17 ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ,
ਅੱਜ 15 ਹੋ ਗਈ ਆ, 17 ਨੂੰ ਦਿਨ ਪੂਰੇ ਆ। ਭਾਵੇਂ 18 ਨੂੰ ਸੂਪੇ, ਭਾਵੇਂ 17 ਨੂੰ ਸੂਪੇ, ਭਾਵੇਂ 20 ਨੂੰ ਸੂਪੇ, 5-4 ਦਿਨ ਲੈ ਜਾਣੇ ਆ, ਮਤਲਬ ਜਾਣੀ ਕਿ ਕਹਿੰਦਾ ਮੈਂ ਭੈਣ ਭਰਾਵਾਂ ਨੂੰ 17 ਨੂੰ ਦਿਨ ਪੂਰੇ ਆ।
ਭਾਵੇਂ 20 ਨੂੰ ਸੂਵੇ, ਨਹੀਂ 5-4 ਦਿਨ ਲੈ ਜਾਊਗੀ। ਆ 4-5 ਦਿਨ ਪਸ਼ੂ ਦਿਨ ਉਹ ਲੈ ਜਾਂਦਾ ਉਹ ਉੱਤੇ ਪਸ਼ੂ।
ਝੋਟੀ ਆਪਣੇ ਘਰ ਦੀ ਆ ਸੰਧੂ ਸਾਹਿਬ, ਹਾਂ, ਇਹ ਝੋਟੀ ਘਰ ਦੀ ਆ ਤੇ ਝੋਟੀ 15 ਲੀਟਰ ਦੁੱਧ ਪਿਛਲੇ ਸੂਏ ਚ ਹੋਇਆ ਆਪਾਂ।
ਠੀਕ ਆ, ਓਕੇ।
ਹਾਂ,
ਖੋਲ ਕੇ ਤੋਰਾ ਤੇਰਾ ਭਰਾ ਕਰਾ ਦੇ ਚੈੱਕ, ਖੋਲ ਕੇ ਤੇ ਇੱਧਰ ਨੂੰ ਕੱਢ ਲਿਆ, ਐਨੂੰ ਸੌਖਾ ਇਹਨੂੰ ਲੈ। ਲਓ ਜੀ ਸੱਜਣੋ, ਵਾਕਿਆ ਹੀ ਬਾ ਕਮਾਲ ਆ ਜਿਹੜਾ ਖੂਬਸੂਰਤ ਚੱਡਾ ਹੈ। ਤੇ ਬਿੱਲੀ ਮਣਕੀ ਆਖਿਆ, ਦੋਵੇਂ ਬਿੱਲੀਆਂ ਅੱਖਾਂ ਦੇ ਵਿੱਚ ਆ। ਸਿੰਗ ਸੁੰਗ ਤੁਸੀਂ ਵੇਖ ਸਕਦੇ ਜੀ। ਬਾਕੀ ਸੋਹਣੀ ਹੈ ਝੋਟੀ, ਪਿੱਛੋਂ ਵੀ ਜਿਹੜਾ ਬੜਾ ਖੂਬਸੂਰਤ ਹਵਾਨਾ ਇਹਨੂੰ ਤਿਆਰ ਕਰ ਰਹੀ ਆ। ਕਿਆ ਬਾਤ ਹੈ, ਲੁੱਸ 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 ਕਰਦੀ ਸੱਜਣੋ, ਕਿਆ ਬਾਤ ਹੈ। ਵਲੈਤਨ ਗਾਂ ਕੋ ਬਣੀ ਪਈ ਆ, ਤੁਸੀਂ ਆਪਦਾ ਅੰਦਾਜ਼ਾ ਲਾਓ ਤੇ ਦੇਖੋ। ਅਗਲੀ ਸਾਈਡ ਨੂੰ ਵੀ ਓਨਾ ਹੀ ਹਵਾਨਾ ਹੈ ਤੇ ਪਿਛਲੀ ਸਾਈਡ ਨੂੰ ਵੀ। ਵਾਹ ਵਾਹ ਜੀ ਵਾਹ, ਕਿਆ ਬਾਤ ਹੈ। ਬਹੁਤ ਸੋਹਣੀ ਅਡਰ ਕੁਆਲਿਟੀ ਤਿਆਰ ਕਰਦੀ ਕਰਮ ਵਾਲੀ। ਕੱਦ ਵਜਨ ਵੀ ਫੁੱਲ ਵੱਡਾ। ਬਾਈ ਰਾਣੇ ਐ ਨੂੰ ਕਰਕੇ ਵਿਖਾ ਦਿਓ ਮਾੜਾ ਜਿਹਾ।
ਮੂੰਹ ਕਰ ਦਈਏ।
ਨਹੀਂ ਨਹੀਂ, ਆ ਪਿਛਲਾ ਬੰਨਾ ਐ ਨੂੰ ਘੁਮਾ ਦਿਓ ਮਾੜਾ ਜਿਹਾ ਨਾ, ਇਹ ਆ ਕਿ ਪਤਾ ਲੱਗ ਜੂ ਕਿੰਨੀ ਕੁ ਅਡਰ ਕੁਆਲਿਟੀ। ਬਿਲਕੁਲ ਪੂਛ ਫੜ,
ਉਹ ਸੰਧੂ ਸਾਹਿਬ ਇਹਦੀ ਤੇ ਝੂਠ ਹੀ ਮਾਰਨ ਵਾਲੀ ਗੱਲ ਆ ਜੀ, ਓਨੀ ਉੱਤੋਂ ਓਨੀ ਥੱਲਿਓਂ ਬੰਦੀ ਆ ਜੀ।
ਹਾਂ, ਫੜਿਓ ਪੂਛ ਲੈ।
ਓਨੀ ਉੱਤੋਂ ਬਣਦੀ, ਓਨੀ ਥੱਲਿਓਂ ਬਣਦੀ ਆ, ਮਾਲਕ ਮਹਾਰਾਜ ਦੀ ਕਿਰਪਾ।
ਕਿਆ ਬਾਤ ਹੈ।
ਹਾਂ, ਬਾਕੀ ਇਹ ਆ ਵੀ ਬਣਦੀ ਬਹੁਤ ਸੋਹਣੀ ਹੈ। 2.5 ਕਿਲੋ ਗਾੜ ਹੀ ਆ ਸੰਧੂ ਸਾਹਿਬ ਹੁੰਦੀ ਇਹਦੀ। 2.5 ਕਿਲੋ ਦੇ ਲਾਗੇ ਗਾੜ ਹੀ ਪਿਛਲੇ ਸੂਏ ਚ ਹੋਈ ਆ।
ਅੱਛਾ।
ਦੂਜੇ ਸੂਏ ਝੋਟੀ ਆ।
ਕੀਮਤ ਕਿੰਨੀ ਆ?
ਹਾਂਜੀ।
ਕੀਮਤ ਕਿੰਨੀ ਆ?
ਸੰਧੂ ਸਾਹਿਬ, ਇਹਦੀ ਕੀਮਤ ਦੇਣ ਲੈਣ ਵਾਲੀ, ਇੰਨਾ ਕੁ ਮੁੱਲ ਕਰਨਾ ਜੀ।
ਹਾਂਜੀ।
ਭੈਣ ਭਰਾ ਜਿਹੜੇ ਵੀਡੀਓ ਪਾਇਆਂ ਨੂੰ ਟਾਈਮ ਹੋ ਗਿਆ, ਦਿਨ ਪੰਜ ਚਾਰ ਹੋ ਗਏ ਆ, ਤੇ ਮੁੱਲ ਵੀ ਇੰਨਾ ਕਰਨਾ, ਲੱਖ ਮੁੱਲ ਕਰਨਾ, 95 ਦੀ ਛੱਡ ਦਿਆਂਗੇ।
ਠੀਕ ਆ।
ਹਾਂ ਨਾ, ਭੈਣ ਭਰਾ ਤੰਗ ਨਾ ਕਰੇ ਕੋਈ ਵੀ ਇੰਨੇ ਛੱਡ ਦਿਓ, ਇੰਨੇ ਛੱਡ ਦਿਓ।
ਵਾਹ, ਇੱਕ ਵਾਰ ਮਾੜਾ ਜਿਹਾ ਬੈਕਗਰਾਉਂਡ ਵਿਖਾ ਦਿਓ, ਫਿਰ ਲਾ ਲੂਗੇ। ਕਿਆ ਬਾਤ ਹੈ।
ਸੰਧੂ ਸਾਹਿਬ, ਕਿਤੇ ਗੱਲਾਂ ਹੀ ਗਾਂਹ ਦੀਆਂ ਨੇ।
ਨਹੀਂ, ਓਨਾ ਹੀ ਅਗਲੀ ਸਾਈਡ ਨੂੰ ਬਹਾਨਾ, ਵਾਹ ਵਾਹ, ਕਿੱਥੇ ਲੱਗੇ।
ਓਨੀ ਗਾਂਹ ਓਨੀ ਪਛਾਣ ਹੁੰਦੀ ਹੈ ਜੀ।
ਮਿਲਕ ਮੈਨ, ਹਾਂ, ਲਾ ਦਿਓ ਕਰਮ ਵਾਲੀ ਨੂੰ। ਚਿੱਤ ਕਰਦਾ ਇਹਨੂੰ ਵਾਰ-ਵਾਰ ਜਿਹੜਾ, ਕਿਆ ਬਾਤ ਹੈ। ਨਹੀਂ, ਸਿਰਾ ਹੀ ਹੋਈ ਪਈ ਜੀ, ਹੈ ਨਾ? ਲਓ ਜੀ ਸੱਜਣੋ। ਓਕੇ।
ਬਾਕੀ ਸੰਧੂ ਸਾਹਿਬ, ਬਣਦੀ ਪੱਧਰ ਆ, ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ।
ਤੇ ਬਾਈ ਜੀ, ਆਹ ਸੂਈ ਆ?
ਹਾਂਜੀ, ਇਹ ਸੂਈ ਆ।
ਇਹਦੇ ਕੋਲ ਕਿੰਨਾ ਦੁੱਧ ਆ ਤੇ ਮਗਰ ਕੱਟੀ?
ਹਾਂਜੀ, ਇਹਦੇ ਮਗਰ ਕੱਟੀ ਜੇ।
ਸੱਜਣੋ, ਉਹ ਕੱਟੀ ਆ, 2 ਕੁ ਮਹੀਨਿਆਂ ਦੀ ਲਗਭਗ ਹੋਊ ਨਾ, ਦੋ ਢਾਈਆਂ ਦੀ ਹੈਗੀ ਆ।
ਦੋ ਦੀ ਲਾ ਕੇ ਚੱਲੋ, ਦੋ ਢਾਈਆਂ ਦੇ ਵਿੱਚ ਵਿੱਚ।
ਹਾਂ, ਹੈਗੀ। ਹਾਂ। ਤੇ ਆਹ ਜਿਹੜੀ ਇਹਦੇ ਮਗਰਲੀ ਸ਼ੇਪ ਆ ਹਵਾਨੇ ਦੀ ਸੱਜਣੋ, ਬੈਕਗਰਾਉਂਡ।
ਹਾਂਜੀ।
ਖੁੱਲ ਗਈ।
ਇਹ ਦੁੱਧ ਵੀ ਇਹਦੇ ਥੱਲੇ ਹਿਸਾਬ ਨਾਲ 7.5 ਜਾਂ 7 ਕਿਲੋ ਦਾ ਦਵਾਂਗੇ।
ਠੀਕ ਆ। ਲਓ ਜੀ, ਦੂਸਰਾ ਸੂਆ ਹੀ ਹੈ ਨਾ ਬਾਈ ਜੀ?
ਇਹ ਦੂਸਰੇ ਸੂਏ ਆ।
ਉਹ ਵੀ ਦੂਜੇ ਆ?
ਹਾਂਜੀ।
ਉਹ ਵੀ ਦੂਜੇ। ਇਹ ਜੈਡ ਬਲੈਕ ਆ ਗਈ ਹੈ ਨਾ ਬਿਲਕੁਲ?
ਬਿਲਕੁਲ ਕਾਲੀ ਮੋਹਰਾਂ ਨਾਲ।
ਮੋਹਰਾਂ ਦੀ ਜੈਡ ਬਲੈਕ ਆ ਗਈ ਹੈ ਨਾ। ਲਓ ਸੱਜਣੋ, ਤੋਰਾ ਤਾਰਾ ਇਹਦਾ ਵੀ ਚੰਗਾ ਝੋਟੀ ਦਾ, ਜੈਡ ਬਲੈਕ ਆ ਜਮਾਂ ਹੀ, ਇੱਕ ਰੰਗ ਕਾਲੀ ਸ਼ਾਹ। 7 ਕਿਲੋ ਦੁੱਧ ਆ ਨਾ?
7 ਕਿਲੋ ਦੁੱਧ।
ਕੜੀ ਵਰਗਾ ਸੰਘਣਾ।
ਕੜੀ ਵਰਗਾ ਸੰਘਣਾ।
ਵਾਹ, ਵਾਹ, ਵਾਹ।
ਠੰਡੀ ਧੀਰੀ ਸੰਧੂ ਸਾਹਿਬ ਬਹੁਤ ਜ਼ਿਆਦੀ ਆ।
ਕਿਆ ਬਾਤ ਹੈ।
ਚੋਣ ਚਾਣ ਵੀ ਬਹੁਤ ਸਵਾਦੀ।
ਤੇ ਮਗਰ ਸੱਜਣੋ ਕੱਟੀ ਆ ਗਈ, ਕੋਈ 2 ਕੁ ਮਹੀਨੇ ਦਾ ਸੂਆ ਲਗਭਗ ਹੋ ਗਿਆ।
ਟੀਕੇ ਦੀ ਸੰਧੂ ਸਾਹਿਬ ਮਗਰ।
ਹਾਂ।
ਕੱਟੀ ਬਹੁਤ ਲੋਕਾਂ ਦੇ ਟੀਕੇ ਦੀ ਮਗਰ।
ਵਾਹ, ਆਹ ਕੱਟੀ ਆ ਗਈ। ਕੱਟੀ ਤੇ ਮਿਲਦੀ ਨਾ ਦੋਵੇਂ ਟਾਈਮ?
ਦੋਵੇਂ ਟਾਈਮ ਕੱਟੀ ਦੇ ਭੈਣ ਭਰਾ ਜਿਹੜਾ ਵੀ ਆ ਕੱਟੀ ਦੇ, ਉਹਨੂੰ ਗਰੰਟੀ ਦਵਾਂ, ਦੋਵੇਂ ਟਾਈਮ ਮਿਲਦੀ।
ਤੇ ਕੀਮਤ?
ਹਾਂਜੀ, ਇਹਦੀ ਕੀਮਤ ਕਰਨ ਨੂੰ 65 ਕਰਦੇ ਆ। ਦੋ ਛੱਡ ਦਿਆਂਗੇ 60 ਚੋਂ, 58,000 ਦੀ ਦੇ ਦਿਆਂਗੇ। ਹਾਂ ਨਾ, ਕੋਈ ਭੈਣ ਭਰਾ ਤੰਗ ਨਾ ਕਰੇ ਜ਼ਿਆਦਾ।
ਠੀਕ ਆ।
ਹਾਂ, ਇਹ ਨਹੀਂ ਵੀ ਕੋਈ 50 ਲੈ ਲਓ, ਕੋਈ 40 ਲੈ ਲਓ, ਉਹ ਨਾ ਕੰਮ ਕਰਿਓ। ਭੈਣ ਭਰਾ ਜਿਹਨੂੰ ਦੇ ਦੇਣੀ ਆ।
ਠੀਕ ਆ।
ਕਰਨ ਨੂੰ ਮੈਂ 60 ਦੀ ਦੇ ਦਿਆਂ, ਪਰ ਦੋ ਛੱਡਣਾ ਜੇ, ਹੁਣ ਛਡਾ ਲਓ, 60 ਮੁੱਲ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਓਕੇ। ਹਾਂ। ਲਓ ਸੱਜਣੋ, ਦੋ ਛੱਡਣਾ ਬਾਈ ਕਹਿੰਦਾ 60 ਦੇ ਵਿੱਚੋਂ, ਪਿਆਰ ਮੁਹੱਬਤ ਜ਼ਿਆਦਾ ਨਹੀਂ, ਤੇ ਆਪਣੀ ਖਰੀਦਦਾਰੀ ਕਰਿਓ, 58,000 ਦਾ ਲਾਸਟ ਪੀਸ ਮਿਲ ਜੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।